ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਆਏ ਹਾਂ ਪਿੰਡ ਡਰੋਲੀ ਭਾਈ ਵਿਖੇ, ਜਿੱਥੇ ਕਿ ਕੁਛ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਕੀਤੀ ਸੀਗੀ। ਵੀਰ ਜੀ ਹਰਜਿੰਦਰ ਸਿੰਘ ਹੋਣੀ ਅਤੇ ਭੈਣ ਮਨਦੀਪ ਕੌਰ, ਇਹ ਬੁਟੀਕ ਦਾ ਕੰਮ ਕਰਦੇ ਆ। ਭੈਣ ਵੀਰ ਜੀ ਹੋਣੀ ਕਥਾਵਾਚਕ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰ ਰਹੇ ਨੇ। ਸੋ ਇਹ ਬੁਟੀਕ ਦਾ ਕੰਮ ਕਰ ਰਹੇ ਆ, ਜਿੱਥੇ ਆਪਣੀ ਕਿਰਤ ਕਮਾਈ ਕਰ ਰਹੇ ਆ, ਉੱਥੇ ਹੀ ਇਹਨਾਂ ਦੇ ਮਨ ਦੇ ਵਿੱਚ ਇਹ ਚਾਅ ਸੀ ਕਿ ਮੈਂ ਨਾਲ ਹੋਰ ਭੈਣਾਂ ਬੀਬੀਆਂ ਨੂੰ ਵੀ ਇਹ ਕੰਮ ਆ ਜਿਹੜਾ ਬੁਟੀਕ ਦਾ, ਉਹ ਸਿਖਾਵਾਂ। ਸੋ ਹੈਲਪ ਆ ਸਿੱਖ ਦੀ ਟੀਮ ਨੇ ਆਪ ਸੰਗਤ ਦੇ ਅੱਗੇ ਬੇਨਤੀ ਕੀਤੀ ਤੇ ਆਪ ਸੰਗਤ ਨੇ ਸਹਿਯੋਗ ਕੀਤਾ ਹੈ। ਅੱਜ ਇਹਨਾਂ ਨੂੰ ਇਸ ਬੁਟੀਕ ਵਿਖੇ ਆਪਾਂ ਪੰਜ ਸਿਲਾਈ ਮਸ਼ੀਨਾਂ ਜਿਹੜੀਆਂ ਹੈਗੀਆਂ ਉਹ ਸੇਵਾ ਦੇ ਕੇ ਇੱਥੇ ਚੱਲੇ ਹਾਂ, ਜਿਨ੍ਹਾਂ ਦੇ ਰਾਹੀਂ ਇਹ ਹੋਰ ਬੀਬੀਆਂ ਨੂੰ ਵੀ ਨਾਲ ਜਿਹੜਾ ਹੈਗਾ ਕਿੱਤਾ ਮੁਖੀ ਕੋਰਸ ਆ ਜਿਹੜਾ ਸਿਲਾਈ ਦਾ, ਕਢਾਈ ਦਾ, ਉਹ ਆਪਣਾ ਉਹ ਸਿਖਾਇਆ ਕਰਨਗੇ। ਕਿੰਨੇ ਕੁ ਬੱਚੇ ਹੈਗੇ ਜੀ?
15 ਕੁ ਕੁੜੀਆਂ ਦੇ ਮਤਲਬ ਕਿ ਕਾਲ ਆ ਗਏ ਆ।
ਅੱਛਾ ਜੀ।
ਬਸ ਮਸ਼ੀਨਾਂ ਕਰਕੇ ਮੈਂ ਕਿਹਾ ਵੀ ਮਸ਼ੀਨਾਂ ਆ ਗਈਆਂ, ਫਿਰ ਉਸ ਹਿਸਾਬ ਨਾਲ ਉਹਨਾਂ ਦੇ ਆਪਾਂ ਐਡਮਿਸ਼ਨ ਕਰ ਲਾਂਗੇ ਨਾ।
ਠੀਕ ਹੈ ਜੀ। ਤੇ ਪਹਿਲਾਂ ਕਿ ਕੋਈ ਸਿੱਖ ਰਹੇ ਸੀ ਬੱਚੇ ਆਪਣੇ ਕੋਲ?
ਹਾਂਜੀ, ਮੇਰੇ ਕੋਲ ਪਹਿਲਾਂ ਤਿੰਨ ਕੁੜੀਆਂ, ਅੱਜ ਇੱਕ ਸਾਫੂਵਾਲ ਤੋਂ ਆਈ ਨਹੀਂ, ਦੋ ਮੇਰੇ ਕੋਲ ਹੈਗੇ ਆ।
ਠੀਕ ਹੈ ਜੀ। ਤੇ ਇਹ ਕਿਵੇਂ ਆਇਆ ਮਨ ਦੇ ਵਿੱਚ ਵੀ ਮੈਂ ਨਾਲ ਸਿਖਾਵਾਂ ਵੀ ਮਤਲਬ?
ਮਤਲਬ ਕਿ ਮੈਨੂੰ ਇਦਾਂ ਪਹਿਲਾਂ ਤੋਂ ਹੀ ਇਹ ਸ਼ੌਂਕ ਸੀਗਾ ਕਿ ਮੈਂ ਸਹਾਇਤਾ ਕਰਨਾ ਚਾਹੁੰਦੀ ਸੀਗੀ। ਫਿਰ ਜਿੱਦਾਂ ਬੁਟੀਕ ਦਾ ਕੰਮ ਕੀਤਾ, ਫਿਰ ਵੀਰ ਹੋਣੀ ਮਿਲੇ ਤਾਂ ਫਿਰ ਇਦਾਂ ਹੋ ਗਿਆ ਵੀ ਮੈਂ ਵੀ ਮਤਲਬ ਗਰੀਬ ਕੁੜੀਆਂ ਨੂੰ ਸਿਲਾਈ ਸੈਂਟਰ ਖੋਲ੍ਹਾਂ, ਉਹਨਾਂ ਨੂੰ ਸਿਖਾਵਾਂ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਪੰਜ ਮਸ਼ੀਨਾਂ ਜਿਹੜੀਆਂ ਹੈਗੀਆਂ ਉਹ ਆਪਾਂ ਹੈਲਪ ਆ ਸਿੱਖ ਆਪ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਇਹਨਾਂ ਦੇ ਸਪੁਰਦ ਕਰਕੇ ਚੱਲੇ ਹਾਂ, ਜਿੱਥੇ ਇਹ ਹੋਰ ਵੀ ਆਪਣੇ ਵਰਗੇ ਹੋਰ ਪਰਿਵਾਰਾਂ ਨੂੰ ਇਹ ਕੰਮ ਆ ਜਿਹੜਾ ਉਹ ਸਿਖਾਉਣਗੇ ਤੇ ਇਸ ਦੇ ਨਾਲ ਹੀ ਮਹੀਨਾਵਾਰ ਮਾਇਕ ਮਦਦ ਆ ਜਿਹੜੀ ਉਹ ਵੀ ਆਪ ਸੰਗਤ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਕੀਤੀ ਜਾਇਆ ਕਰੇਗੀ, ਜੋ ਇਹਨਾਂ ਨੂੰ ਤੁਸੀਂ ਸੇਵਾ ਫਲ ਕਹਿ ਲਓ ਜਾਂ ਕੁਝ ਵੀ ਤੁਸੀਂ ਉਹਦਾ ਕਹਿ ਸਕਦੇ ਹੈਗੇ ਆ। ਸੋ ਇਹ ਬਿਲਕੁਲ ਇੱਥੇ ਆਪਣਾ ਫ੍ਰੀ ਆ ਜਿਹੜਾ ਇਹ ਸੇਵਾ ਇਹ ਕਰਿਆ ਕਰਨਗੇ ਔਰ ਇਹਨਾਂ ਅੱਗੋਂ ਜਿਹੜੇ ਹੈਗੀ ਆਪਣਾ ਜਿਹੜਾ ਹੁਨਰ ਆ ਉਹ ਅੱਗੇ ਆਪਣਾ ਹੋਰ ਹੁਨਰ ਆ ਜਿਹੜਾ ਉਹ ਵੰਡਣਗੇ ਇਹ ਜੀ। ਸੋ ਆਪ ਸੰਗਤ ਦਾ ਇੱਕ ਵਾਰ ਫਿਰ ਤੋਂ ਹੈਲਪ ਆ ਸਿੱਖ ਦੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਬਹੁਤ ਸਹਿਯੋਗ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੇ ਪਿਤਾ ਜੀ ਵੀ।